ਪੰਜਾਬੀ ਯੂਨੀਵਰਸਿਟੀ patiala ਦੇ ਵਾਈਸ ਚਾਂਸਲਰ ਦੇ ਦਫ਼ਤਰ ਵਾਲੀ ਬਿਲਡਿੰਗ ਦੀ ਛੱਤ ਦੇ ਉੱਤੇ ਪ੍ਰੋਫੈਸਰਾਂ ਦਾ ਰੋਸ ਮੁਜ਼ਾਹਰਾ ਚੱਲ ਰਿਹਾ ਹੈ। ਦਰਅਸਲ ਇਹ ਮਾਮਲਾ ਭਖਿਆ ਕਿੱਥੋਂ ਤੇ ਇੱਥੋਂ ਤੱਕ ਨੌਬਤ ਕਿਉਂ ਆਈ?
ਵਾਈਸ ਚਾਂਸਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਈਸ ਚਾਂਸਲਰ।
ਦਰਅਸਲ ਗੈਸਟ ਫੈਕਲਟੀ ਟੀਚਰ ਨੇ ਜਿਹੜੇ, ਉਹ ਲੰਮੇ ਸਮੇਂ ਤੋਂ ਆਪਣੀਆਂ ਪੈਂਡਿੰਗ ਪਈਆਂ ਮੰਗਾਂ ਨੂੰ ਮਨਵਾਉਣ ਦੇ ਲਈ ਵੀ ਰੋਸ ਮੁਜ਼ਾਹਰਾ ਪਹਿਲਾਂ ਵੀ ਕਰ ਚੁੱਕੇ ਨੇ, ਪਰ ਇਸ ਵਾਰ ਪੰਜਾਬੀ ਯੂਨੀਵਰਸਿਟੀ patiala ਦੇ ਕਾਰਜਕਾਰੀ ਵਾਈਸ ਚਾਂਸਲਰ IAS ਅਫਸਰ k.ਕੇ. ਯਾਦਵ ਦੇ ਖਿਲਾਫ ਇਹ ਰੋਸ ਧਰਨਾ ਦਿੱਤਾ ਜਾ ਰਿਹਾ, ਮੁਜ਼ਾਹਰਾ ਕੀਤਾ ਜਾ ਰਿਹਾ। ਵਜ੍ਹਾ ਕੀ ਹੈ? ਦਰਅਸਲ ਇੱਕ ਚਿੱਠੀ ਕੱਢੀ ਗਈ ਜਿਸ ਦੇ ਵਿੱਚ ਗੈਸਟ ਫੈਕਲਟੀ ਦੇ ਉੱਤੇ ਜਿਹੜੇ ਆਏ ਸਾਲ ਜਿਹੜੇ ਨੇ ਇੱਕ ਸਾਲ ਬਾਅਦ ਸਿੰਡੀਕੇਟ ਦੇ ਫੈਸਲੇ ਨੂੰ ਲਾਗੂ ਕੀਤਾ ਜਾਂਦਾ ਹੈ। ਕਈ ਪ੍ਰੋਫੈਸਰ ਅਜਿਹੇ ਨੇ ਜਿਨ੍ਹਾਂ ਨੂੰ 10 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਸੇਵਾਵਾਂ ਦਿੰਦਿਆਂ, ਕਈਆਂ ਨੂੰ 3 ਸਾਲ ਹੋਏ ਨੇ, ਕਈਆਂ ਨੂੰ 5 ਸਾਲ। ਤਾਂ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਗੈਸਟ ਫੈਕਲਟੀ ਦੇ ਉੱਤੇ ਸੇਵਾਵਾਂ ਦੇ ਰਹੇ ਅਧਿਆਪਕ ਨੇ, ਉਹਨਾਂ ਨੇ ਜਿਹੜਾ ਲਗਾਤਾਰ ਆਪਣੀ ਸੇਵਾਵਾਂ ਨੂੰ ਅੱਗੇ ਤੋਰਨਾ ਸੀ, ਸਿੰਡੀਕੇਟ ਦਾ ਫੈਸਲਾ ਵੀ ਆ ਗਿਆ, ਪਰ ਇਸੇ ਦੇ ਦੌਰਾਨ ਵਾਈਸ ਚਾਂਸਲਰ ਨੂੰ ਲੱਗਿਆ ਕਿ ਨਹੀਂ, ਚਾਹੇ ਕੋਈ ਪੁਰਾਣੇ ਅਧਿਆਪਕ ਨੇ ਤੇ ਚਾਹੇ ਨਵੇਂ, ਉਹਨਾਂ ਤੋਂ ਦੁਬਾਰਾ ਇੰਟਰਵਿਊ ਲਿਆ ਜਾਵੇਗਾ। ਇੰਟਰਵਿਊ ਦੀ ਸ਼ਰਤ ਰੱਖ ਦਿੱਤੀ ਗਈ, ਜਿਸ ਨੂੰ ਲੈ ਕੇ ਗੁੱਸੇ ਦੇ ਵਿੱਚ, ਰੋਸ ਦੇ ਵਿੱਚ ਆ ਜਾਂਦੇ ਨੇ ਪ੍ਰੋਫੈਸਰ ਤੇ ਉਹਨਾਂ ਨੇ ਰੋਸ ਮੁਜ਼ਾਹਰਾ ਕਰ ਦਿੱਤਾ। ਇਸ ਤੋਂ ਪਹਿਲਾਂ ਕਈ ਦਫਾ ਸਿੱਖਿਆ ਮੰਤਰੀ harjot singh bains ਦੇ ਨਾਲ ਬੈਠਕਾਂ ਵੀ ਹੋ ਚੁੱਕੀਆਂ ਨੇ ਔਰ k.ਕੇ. ਯਾਦਵ ਨੂੰ, ਵਾਈਸ ਚਾਂਸਲਰ ਨੂੰ ਵੀ ਮਿਲਿਆ ਜਾ ਚੁੱਕਾ ਹੈ, ਪਰ ਕੋਈ ਵੀ ਮੰਗ ਪੂਰੀ ਨਹੀਂ ਕੀਤੀ ਗਈ ਤੇ ਪ੍ਰੋਫੈਸਰਾਂ ਨੂੰ ਕਿਹਾ ਗਿਆ ਕਿ ਇੰਟਰਵਿਊ ਦੇ ਦਿਓ, ਤੁਹਾਨੂੰ ਕੀ ਦਿੱਕਤ ਹੈ। ਪਰ ਪ੍ਰੋਫੈਸਰਾਂ ਦਾ ਇਸ ਪਿੱਛੇ ਤਰਕ ਕੀ ਹੈ? ਪ੍ਰੋਫੈਸਰ ਸਤਮੀਤ ਕੌਰ, ਜਿਹੜੇ ਕਿ ਪਿਛਲੇ 3 ਸਾਲ ਤੋਂ ਲਗਭਗ ਇਸ ਗੈਸਟ ਫੈਕਲਟੀ ਟੀਚਰ ਦੇ ਤੌਰ ਦੇ ਉੱਤੇ ਉਹ ਕੰਮ ਕਰ ਰਹੇ ਨੇ, ਸੇਵਾਵਾਂ ਦੇ ਰਹੇ ਨੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ, ਜਿਹੜੇ ਕਿ ਇਸ ਵਕਤ ਵਾਈਸ ਚਾਂਸਲਰ ਦਫ਼ਤਰ ਦੀ ਬਿਲਡਿੰਗ ਵਾਲੀ ਛੱਤ ਦੇ ਉੱਤੇ ਰੋਸ ਮੁਜ਼ਾਹਰੇ ਦੇ ਵਿੱਚ ਵੀ ਸ਼ਾਮਲ ਨੇ। ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਹੈ ਉਹ ਤੁਸੀਂ ਵੀ ਸੁਣੋ। ਸਤਮੀਤ ਕੌਰ ਜੀ, ਤੁਸੀਂ ਕਦੋਂ ਤੋਂ ਸੇਵਾਵਾਂ ਦੇ ਰਹੇ ਹੋ ਐਜ਼ ਏ ਪ੍ਰੋਫੈਸਰ ਤੇ ਅੱਜ ਇਹੋ ਜਿਹੀ ਕਿਹੜੀ ਨੌਬਤ ਆ ਗਈ ਕਿ ਤੁਹਾਨੂੰ ਵਾਈਸ ਚਾਂਸਲਰ ਵਾਲੀ ਬਿਲਡਿੰਗ ਦਫ਼ਤਰ ਦੇ ਛੱਤ ਦੇ ਉੱਤੇ ਚੜ੍ਹਨਾ ਪੈ ਗਿਆ?
ਹਾਂਜੀ। ਹਾਂਜੀ ਸਰ, ਮੈਂ ਜਿਹੜਾ ਹੈਗਾ ਅਗਰ ਆਪਣਾ ਦੱਸਾਂ ਤਾਂ ਮੈਂ ਪਿਛਲੇ 3 ਸਾਲਾਂ ਤੋਂ ਜਿਹੜਾ ਹੈਗਾ ਗੈਸਟ ਫੈਕਲਟੀ ਦੇ ਵਿੱਚ ਜਿਹੜਾ ਹੈਗਾ ਕਨਸਟੀਟਿਊਟ ਕਾਲਜ ਦੇ ਵਿੱਚ ਸੇਵਾ ਨਿਭਾ ਰਹੀ ਹਾਂ।
ਜੀ। ਜੀ।
ਤੇ ਸਾਡੇ ਬਹੁਤ ਸਾਰੇ ਪ੍ਰੋਫੈਸਰ ਐਵੇਂ ਦੇ ਆ ਵੀ ਜੋ ਪਿਛਲੇ 10-10, 12-12 ਸਾਲਾਂ ਤੋਂ ਜੋ ਹੈ ਉਹ ਇਹ ਜਿਹੜਾ ਹੈਗਾ ਪ੍ਰੋਫੈਸ਼ਨ 'ਚ ਹੈਗੇ ਨੇ।
ਜੀ। ਜੀ।
ਤਾਂ ਸਰ, ਸਾਡਾ ਜੋ ਮਸਲਾ ਹੈ ਵੀ ਅਸੀਂ ਸਾਡੀ ਜਿਹੜਾ ਹੈਗਾ ਪ੍ਰਵਾਨਗੀ ਦਾ ਸਾਰਾ ਮਸਲਾ ਹੈ ਵੀ ਇਹ ਸਾਨੂੰ ਜਿਹੜਾ ਹੈਗਾ ਸਾਡੀ ਪ੍ਰਵਾਨਗੀ ਆਉਂਦੀ ਹੈ ਹਰ ਸਾਲ, ਬਟ ਇਸ ਸਾਲ ਜੋ ਹੈ VC sir ਕਹਿ ਰਹੇ ਨੇ ਵੀ ਅਸੀਂ ਤੁਹਾਡੀ ਦੁਬਾਰਾ ਤੋਂ ਇੰਟਰਵਿਊ ਲੈਣਾ ਚਾਹੁੰਦੇ ਹਾਂ, ਜਦੋਂ ਕਿ ਅਸੀਂ ਸਾਰੇ ਇੰਟਰਵਿਊ ਦੇ ਥਰੂ ਹੀ ਆਏ ਹੋਏ ਹਾਂ।
ਜੀ। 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 ਜੀ।
ਅਸੀਂ ਵੈਲ ਕੁਆਲੀਫਾਈਡ ਹਾਂ, ਅਸੀਂ ਸਾਰੀਆਂ ਜੋ ਆਪਣੀਆਂ ਕੰਡੀਸ਼ਨਸ ਨੇ ਅਸੀਂ ਪੂਰੀਆਂ ਕਰਕੇ ਹੀ ਆਏ ਹੋਏ ਹਾਂ।
ਜੀ।
ਤੇ ਇਸ ਕਰਕੇ ਜਿਹੜਾ ਹੈਗਾ ਸਾਡਾ ਅੱਜ 23ਵਾਂ ਦਿਨ ਹੈ ਤੇ ਇੱਥੇ ਚੜ੍ਹਨ ਦਾ ਜਿਹੜਾ ਹੈਗਾ ਸਾਨੂੰ ਮਜਬੂਰ ਕੀਤਾ ਗਿਆ ਹੈਗਾ ਵੀ ਅਸੀਂ 23 ਦਿਨਾਂ ਬਾਅਦ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਜੀ। ਹੂੰ।
ਇਸ ਕਰਕੇ ਸਾਨੂੰ ਇਹ ਜਿਹੜਾ ਹੈਗਾ ਸਟੈਪ ਲੈਣਾ ਪਿਆ।
ਜੀ, ਇਹ ਡਿਮਾਂਡ ਤਾਂ ਹੋਰ ਵੀ ਬਹੁਤ ਸਾਰੀਆਂ ਸੀ ਪਹਿਲਾਂ ਪੈਂਡਿੰਗ ਪਈਆਂ ਗੈਸਟ ਫੈਕਲਟੀ ਟੀਚਰ ਦੀਆਂ, ਪਰ ਇਹ ਇੱਕ ਨਵਾਂ ਫਰਮਾਨ ਆਇਆ, ਉਸ ਤੋਂ ਬਾਅਦ ਤੁਸੀਂ ਸਾਰੇ ਜਣੇ ਨੇ ਸਲਾਹ ਕੀਤੀ ਰੋਸ ਵਜੋਂ ਕਿ ਸਾਨੂੰ ਪ੍ਰੋਟੈਸਟ ਕਰਨਾ ਚਾਹੀਦਾ।
ਸਰ ਦੇਖੋ, ਡਿਮਾਂਡਾਂ ਤਾਂ ਹੋਰ ਵੀ ਬਹੁਤ ਨੇ, ਪਰ ਇਸ ਟਾਈਮ ਜਿਹੜਾ ਹੈਗਾ ਸਾਡੀ ਹੋਂਦ ਹੀ ਖਤਰੇ ਦੇ ਵਿੱਚ ਹੈ।
ਹੂੰ ਹੂੰ
ਇਹ ਸਾਡਾ ਰੁਜ਼ਗਾਰ ਹੀ ਖੋਹਣਾ ਚਾਹੁੰਦੇ ਨੇ ਵੀ ਤੁਹਾਨੂੰ ਅਸੀਂ ਜਿਹੜਾ ਹੈਗਾ ਅਸੀਂ ਖਤਮ ਹੀ ਕਰ ਦੇਣਾਗਾ। ਇਹਨਾਂ ਦੀਆਂ ਸਾਰੀਆਂ ਸਾਜ਼ਿਸ਼ਾਂ ਉਹੀ ਚੱਲ ਰਹੀਆਂ ਨੇ।
ਤੇ ਜਦੋਂ ਤੁਸੀਂ ਆਪਣੀ ਦਲੀਲ ਦਿੱਤੀ ਹੈ, ਜਦੋਂ ਟੇਬਲ ਟਾਕ ਵੀ ਹੋਈ ਹੋਵੇਗੀ, ਸੁਭਾਵਿਕ ਜਿਹੀ ਗੱਲ ਹੈ, ਸਿੱਖਿਆ ਮੰਤਰੀ ਦੇ ਨਾਲ ਵੀ, ਤਾਂ ਉਸ ਵਕਤ ਜਦੋਂ ਤੁਸੀਂ ਕਿਹਾ ਕਿ ਸਾਡਾ ਦੁਬਾਰਾ ਇੰਟਰਵਿਊ ਲੈਣ ਦਾ ਤਾਂ ਮਤਲਬ ਨਹੀਂ ਜਾਂ ਕਾਨੂੰਨ ਹੀ ਨਹੀਂ ਕਹਿੰਦਾ, ਤਾਂ ਫਿਰ ਜਵਾਬ ਕੀ ਮਿਲਿਆ?
ਹਾਂਜੀ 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 ਸਰ, ਉਹਨਾਂ ਦੁਆਰਾ ਸਾਨੂੰ ਇਹੀ ਜਵਾਬ ਦਿੱਤਾ ਗਿਆ ਵੀ ਨਹੀਂ, ਅਸੀਂ ਤੁਹਾਡੀ ਇੰਟਰਵਿਊ ਲਵਾਂਗੇ ਹੀ ਲਵਾਂਗੇ,
ਜੀ, ਇਹ ਵਾਈਸ ਚਾਂਸਲਰ ਜਿਹੜੇ ਲਾਏ ਹੋਏ ਨੇ IAS ਅਫਸਰ k.ਕੇ ਯਾਦਵ, ਉਹ ਕਹਿ ਰਹੇ ਨੇ ਜਾਂ ਸਿੱਖਿਆ ਮੰਤਰੀ?
ਸਾਡੀ ਹੁਣ ਕੋਈ ਸੁਣਵਾਈ। ਹਾਂਜੀ ਹਾਂਜੀ, k.ਕੇ ਯਾਦਵ ਸਰ ਦੇ ਨਾਲ ਸਾਡੀ ਗੱਲ ਹੋਈ ਸੀ ਤੇ ਉਹਨਾਂ ਨੇ ਸਾਨੂੰ ਸਿੱਧਾ ਜਵਾਬ ਦਿੱਤਾ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੇ।
ਜੀ।
ਉਹਨਾਂ ਨੇ ਕਿਹਾ ਵੀ ਮੈਂ ਤੁਹਾਡੀ ਇੰਟਰਵਿਊ ਲੈਣੀ ਹੀ ਲੈਣੀ ਆ, ਤਾਂ ਉਹ ਸਾਡੇ ਨਾਲ ਇਸ ਤਰੀਕੇ ਦਾ ਰਵੱਈਆ ਜਿਹੜਾ ਹੈਗਾ ਅਪਣਾ ਰਹੇ।
ਹੂੰ ਪਰ ਤੁਸੀਂ ਕੋਈ ਤਾਂ ਦਲੀਲ ਰੱਖੀ ਹੋਏਗੀ ਕਿ ਸਾਡਾ ਇੰਟਰਵਿਊ ਕਿਉਂ ਨਹੀਂ ਬਣਦਾ ਦੁਬਾਰਾ ਲੈਣਾ?
ਹਾਂਜੀ ਸਰ, ਕਿਉਂਕਿ ਸਾਡਾ ਪਹਿਲਾਂ ਜਿਹੜਾ ਹੈਗਾ ਸਿੰਡੀਕੇਟ ਦੇ ਵਿੱਚ ਪਾਸ ਹੋ ਚੁੱਕਿਆ 12 ਮੰਥ ਵਾਲਾ, ਤੇ ਉਹ ਉਸ ਚੀਜ਼ ਨੂੰ ਵੀ ਨਹੀਂ ਮੰਨ ਰਹੇ।
ਜੀ।
ਮਤਲਬ ਅਸੀਂ ਕੋਈ ਸਾਡੀ ਐਲੀਜੀਬਿਲਟੀ ਕਿਸੇ ਦੀ ਘੱਟ ਨਹੀਂ ਹੈਗੀ, ਸਾਰੇ ਨੈਟ ਕੁਆਲੀਫਾਈਡ ਆ, PhD ਨੇ ਸਾਡੇ ਬਹੁਤ ਸਾਰੇ ਪ੍ਰੋਫੈਸਰ, ਤਾਂ ਉਸ ਕਰਕੇ ਸਾਡਾ ਅਸੀਂ ਬਾਕੀ ਇੰਟਰਵਿਊ ਦੇ ਥਰੂ ਹੀ ਆਏ ਹੋਏ ਆ, ਤਾਂ ਦੁਬਾਰਾ ਤੋਂ ਇੰਟਰਵਿਊ ਲੈਣਾ ਤਾਂ ਉਹ ਬਸ ਮਤਲਬ ਇੱਕ ਤਰ੍ਹਾਂ ਦੀ ਸਾਨੂੰ ਸਾਜ਼ਿਸ਼ ਹੀ ਲੱਗਦੀ ਹੈ।
ਜੀ। ਜੀ। ਜੀ।
ਤਾਂ ਇਸ ਕਰਕੇ ਅਸੀਂ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ ਵੀ ਸਾਨੂੰ ਸਾਡੀ ਪ੍ਰਵਾਨਗੀ ਦਿੱਤੀ ਜਾਵੇ, ਤਾਂ ਅਸੀਂ ਇੱਥੋਂ ਚਲੇ ਜਾਵਾਂਗੇ।
ਹੂੰ ਜੀ। ਇੱਕ ਸਮੱਸਿਆ ਪਹਿਲਾਂ ਹੀ ਚਰਚਾ ਚੱਲ ਰਹੀ ਹੈ ਕਿ 25-26 ਸਾਲ ਹੋ ਗਏ ਰੈਗੂਲਰ ਕੋਈ ਭਰਤੀ ਨਹੀਂ ਹੋਈ, ਇੱਕ ਤੇ ਉਹ ਚੈਲੰਜ ਹੈ।
ਹਾਂਜੀ
ਦੂਸਰਾ, ਸਿੱਖਿਆ ਮਹਿਕਮੇ ਦੇ ਵਿੱਚ ਮੰਤਰੀ ਦੇ ਨਾਲ ਜਦੋਂ ਤੁਸੀਂ ਟੇਬਲ ਟਾਕ ਕਰਦੇ ਹੋ ਜਾਂ ਤੁਹਾਡੇ ਜਥੇਬੰਦੀ ਦੇ ਨੁਮਾਇੰਦੇ, ਤਾਂ ਉਦੋਂ ਕੀ ਗੱਲਬਾਤ ਚਰਚਾ ਹੁੰਦੀ ਆ? ਉਦੋਂ ਸਮੱਸਿਆ ਤਾਂ ਸੁਣਦੇ ਹੀ ਹੋਣਗੇ।
ਹਾਂਜੀ ਸਰ, ਉਹਨਾਂ ਨੂੰ ਸਮੱਸਿਆ ਅਸੀਂ ਆਪਦੀ ਦੱਸੀ ਹੈ, ਪਰ ਉਹਨਾਂ ਦਾ ਉਹੀ ਹੈ ਵੀ ਅਸੀਂ ਤੁਹਾਡੀ ਅੱਗੇ ਵਿਚਾਰ ਲਾਂਗੇ, ਅਸੀਂ ਤੁਹਾਡੀ ਫਾਈਲ ਜਿਹੜੀ ਹੈਗੀ ਆ ਅੱਗੇ ਭੇਜ ਦਾਂਗੇ, ਉਹ ਓਨਾ ਹੀ ਕਹਿ ਰਹੇ ਨੇ। ਤੇ ਸਾਡੀ ਕੋਈ ਮਤਲਬ ਸਾਡਾ ਕੋਈ ਐਵੇਂ ਜਵਾਬ ਜਾਂ ਫਿਰ ਜਿਹੜਾ ਹੈਗਾ ਉਸ ਤਰੀਕੇ ਨਾਲ ਤਾਂ ਸਾਡਾ ਹੱਲ ਕੀਤਾ ਹੀ ਨਹੀਂ ਜਾ ਰਿਹਾ।
ਜੀ।
ਅਸੀਂ ਪਿਛਲੇ ਅੱਜ 23ਵਾਂ ਦਿਨ ਆ ਸਾਡੇ ਧਰਨੇ ਦਾ ਤੇ ਅਸੀਂ ਦਿਨ ਰਾਤ ਇੱਥੇ ਬੈਠੇ ਹੋਏ ਹਾਂ।
ਜਿੱਥੋਂ ਤੱਕ ਸਾਡੀ ਜਾਣਕਾਰੀ ਹੈ, ਇੱਕ ਸਵਾਲ ਇਹ ਹੈ ਕਿ ਸਾਡੇ ਜਾਣਕਾਰ ਦੱਸਦੇ ਨੇ ਕਿ ਜਦੋਂ ਸਿੱਖਿਆ ਮੰਤਰੀ ਨਾਲ ਤੁਹਾਡੇ ਨੁਮਾਇੰਦਿਆਂ ਦੀ ਮੀਟਿੰਗ ਹੋਈ ਤੇ ਅੱਗੋਂ ਜਵਾਬ ਇਹ ਆਇਆ ਸੀ ਮੰਤਰੀ ਦਾ ਕਿ ਤੁਹਾਨੂੰ ਇੰਟਰਵਿਊ ਦੇਣ ਵਿੱਚ ਦਿੱਕਤ ਕੀ ਹੈ, ਜੇ ਇੰਟਰਵਿਊ ਦੁਬਾਰਾ ਲੈਣਾ ਚਾਹੁੰਦੇ ਨੇ ਵਾਈਸ ਚਾਂਸਲਰ ਸਾਹਿਬ ਤਾਂ ਇੰਟਰਵਿਊ ਦੇ ਦਿਓ, ਇਹ ਵੀ ਗੱਲ ਕਹੀ ਗਈ ਹੈ?
ਹਾਂਜੀ ਸਰ, ਇਹ ਗੱਲ ਕਹੀ ਗਈ ਸੀ ਤੇ ਸਾਡੇ ਵੱਲੋਂ ਇਹੀ ਕਿਹਾ ਗਿਆ ਸੀ ਵੀ ਸਰ ਇਹ ਸਾਡੀ ਕੰਟੀਨਿਊਟੀ ਟੁੱਟਦੀ ਹੈ ਜੋ ਕਿ ਸਿੰਡੀਕੇਟ ਦੇ ਵਿੱਚ ਪਾਸ ਹੋ ਚੁੱਕੀ ਹੈ, 2022 ਦੇ ਵਿੱਚ ਵੀ ਪਾਸ ਹੋ ਚੁੱਕੀ ਹੈ, ਫੈਸਲਾ ਆ ਚੁੱਕਿਆ ਹੈ ਵੀ ਅਸੀਂ ਜਿਹੜਾ ਹੈਗਾ ਤੁਹਾਨੂੰ 12 ਮਹੀਨੇ, ਅਸੀਂ ਉਦੋਂ 12 ਮਹੀਨੇ ਹੋਏ ਸੀ, ਤਾਂ ਸਾਡੀ ਕੰਟੀਨਿਊਟੀ ਟੁੱਟੂਗੀ ਅਗਰ ਅਸੀਂ ਇੰਟਰਵਿਊ ਦੇ ਰਹੇ ਹਾਂ।
ਜੀ। ਜੀ। ਜੀ।
ਹਾਂਜੀ, ਤਾਂ ਇਸ ਕਰਕੇ
ਮਤਲਬ ਕਿਤੇ ਇਹ ਤਾਂ ਨਹੀਂ ਕਿ ਇੰਟਰਵਿਊ ਦੁਬਾਰਾ ਦੇਣ ਦੀ ਗੱਲ ਕਹੀ ਜਾ ਰਹੀ ਕਿ ਤੁਹਾਡੀ ਕਾਬਲੀਅਤ ਤੇ ਸ਼ੱਕ ਕੀਤਾ ਜਾ ਰਿਹਾ ਹੋਵੇ ਕਿ ਪ੍ਰੋਫੈਸਰ ਸ਼ਾਇਦ ਇਹ ਲਾਇਕ ਹੀ ਨਾ ਹੋਣ ਪੜ੍ਹਾਉਣ ਦੇ?
ਪਰ ਸਰ ਉਹੀ ਹੈ ਨਾ, ਫਿਰ ਉਸ ਚੀਜ਼ ਦਾ ਨੈਟ ਜੋ ਹੈ ਜਾਂ PhD ਹੈ, ਇੱਕ ਬਹੁਤ ਹਾਇਰ ਡਿਗਰੀ ਹੈ।
ਹੂੰ ਜੀ ਜੀ
ਅਗਰ ਉਹ ਕੁਆਲੀਫਿਕੇਸ਼ਨ ਨਹੀਂ ਤੈਅ ਕਰ ਪਾ ਰਿਹਾ ਤਾਂ ਅਸੀਂ ਉਹ ਕਹਿਣਾ ਚਾਹੁੰਦੇ ਹਾਂ ਵੀ ਜੋ ਇੰਟਰਵਿਊ ਆ 5 ਮਿੰਟ ਦੀ, ਅਗਰ ਉਹ ਪਹਿਲਾਂ ਵੀ ਅਸੀਂ ਉਸ ਪ੍ਰੋਸੈਸ ਦੇ ਵਿੱਚੋਂ ਹੀ ਆਏ ਹਾਂ, ਤਾਂ ਦੁਬਾਰਾ ਤੋਂ 5-10 ਮਿੰਟ ਦੀ ਇੰਟਰਵਿਊ ਉਹ ਚੀਜ਼ ਡਿਸਾਈਡ ਕਰ ਸਕਦੀ ਹੈ ਵੀ ਇਹਨਾਂ ਨੇ 10 ਸਾਲ ਪੜ੍ਹਾ ਲਿਆ, ਇਹਨਾਂ ਨੇ 5 ਸਾਲ ਪੜ੍ਹਾ ਲਿਆ, ਤਾਂ ਉਸ ਤੋਂ ਬਾਅਦ ਇਹਨਾਂ ਦੀ ਡਿਕਰੀਜ਼ ਹੋਈ ਹੋਊਗੀ ਜੋ ਅਬਿਲਿਟੀ ਹੈ ਸਾਡੀ, ਉਹ ਸਾਡੀ ਅਬਿਲਿਟੀ ਇਨਕਰੀਜ਼ ਹੀ ਹੋਈ ਹੋਊਗੀ।
ਹੂੰ ਜੀ ਹੂੰ ਹੂੰ ਜੀ ਹੂੰ ਜੀ
ਅਸੀਂ ਪੜ੍ਹਾ ਰਹੇ ਹਾਂ ਤਾਂ ਸਾਡੀ ਅਬਿਲਿਟੀ ਇਨਕਰੀਜ਼ ਹੀ ਹੋਈ ਆ, ਸਾਡੇ 'ਚ ਕੁਝ ਚੀਜ਼ਾਂ ਅਸੀਂ ਐਡ ਹੀ ਕੀਤੀਆਂ ਹੋਣਗੀਆਂ।
ਹੂੰ
ਆਪਾਂ ਇਹ ਨਹੀਂ ਕਹਿ ਸਕਦੇ ਵੀ ਅੱਛਾ ਦੁਬਾਰਾ ਤੋਂ ਇੰਟਰਵਿਊ ਲਓ ਕਿਉਂਕਿ ਇਹਨਾਂ ਤੇ ਸਾਨੂੰ ਸ਼ੱਕ ਹੈ।
ਜੀ। ਮਤਲਬ ਕਹਿਣ ਦਾ ਕਿ ਤੁਹਾਡੀ ਤੇ ਕਾਬਲੀਅਤ ਤੇ ਜਿਹੜੀ ਡਾਊਟ ਕਰ ਰਹੇ ਨੇ, ਤੁਸੀਂ ਇਹ ਕਹਿੰਦੇ ਹੋ ਕਿ ਤੁਹਾਡੇ ਜਿਹੜੇ ਨੈਟ ਕੁਆਲੀਫਾਈਡ ਕੀਤਾ ਜਾਂ PhD ਦੀ ਡਿਗਰੀ ਕਈਆਂ ਨੇ ਕੀਤੀ, ਮਤਲਬ ਉਸ ਨੂੰ ਹੀ ਸ਼ੱਕ ਦੀ ਨਜ਼ਰ ਨਾਲ ਸਰਕਾਰ ਆਪਣੀਆਂ ਹੀ ਦਿੱਤੀਆਂ ਡਿਗਰੀਆਂ ਨੂੰ ਦੇਖ ਰਹੀ ਹੈ।
ਹਾਂਜੀ, ਇਹੀ ਕਹਿਣਾ ਚਾਹੁੰਦੇ ਆ ਵੀ ਅਗਰ ਉਹਨਾਂ ਨੂੰ ਸ਼ੱਕ ਹੈ ਤਾਂ ਉਹ ਮਤਲਬ ਉਸ ਡਿਗਰੀਆਂ ਤੇ ਸ਼ੱਕ ਕਰ ਰਹੇ ਆ ਜੋ ਕਿ ਇਹਨਾਂ ਨੇ ਹੀ ਸਾਨੂੰ ਇਸੇ ਯੂਨੀਵਰਸਿਟੀ ਦੇ ਵਿੱਚ ਕਰਵਾਈਆਂ ਹੋਈਆਂ।
ਹੂੰ ਹੂੰ ਤੇ ਹੁਣ ਅੱਜ ਪ੍ਰੋਟੈਸਟ ਕਰਨ ਦੇ ਲਈ ਤੁਸੀਂ ਵਾਈਸ ਚਾਂਸਲਰ ਦੇ ਦਫ਼ਤਰ ਵਾਲੀ ਜਿਹੜੀ ਬਿਲਡਿੰਗ ਹੈ ਗੁਰੂ ਤੇਗ ਬਹਾਦਰ ਹਾਲ punjabi university patiala ਦਾ, ਇਸ ਦੇ ਉੱਪਰ ਜਦੋਂ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਕਿੰਨੇ ਤੁਹਾਡੇ ਨਾਲ ਸਾਥੀ ਪ੍ਰੋਫੈਸਰ ਨੇ ਜਿਹੜੇ ਇਸ ਵਕਤ ਪ੍ਰੋਟੈਸਟ 'ਚ ਸ਼ਾਮਲ ਨੇ?
ਹਾਂਜੀ, ਤਾਂ ਹਾਂਜੀ ਸਰ, ਅਸੀਂ ਉੱਪਰ ਜਿਹੜਾ ਹੈਗਾ ਅਸੀਂ 6 ਸਾਥੀ ਬੈਠੇ ਹੋਏ ਆ ਇਸ ਟਾਈਮ, ਤੇ ਬਾਕੀ ਸਾਰੇ ਸਾਡੇ ਸਾਥੀ ਜਿਹੜੇ ਹੈਗੇ ਆ ਨੀਚੇ ਸਾਡੇ ਨਾਲ ਖੜੇ ਹੋਏ ਆ।
ਜੀ ਜੀ
ਤੇ ਸਾਡਾ ਜਿਹੜਾ ਹੈਗਾ ਇੱਥੇ ਸਾਨੂੰ ਇੱਕ ਤਰੀਕੇ ਨਾਲ ਅਸੀਂ ਖੁਦ ਆਪਦੀ ਮਰਜ਼ੀ ਨਾਲ ਚੜ੍ਹਿਆ, ਪਰ ਸਾਨੂੰ ਇਸ ਯੂਨੀਵਰਸਿਟੀ ਪ੍ਰਸ਼ਾਸਨ ਨੇ, ਸਾਨੂੰ VC sir ਨੇ ਇੱਥੇ ਚੜ੍ਹਨ ਦੇ ਲਈ ਮਜਬੂਰ ਕੀਤਾ ਗਾ।
ਹੂੰ ਹੂੰ
ਤੇ ਅਸੀਂ ਇਹ ਕਹਿ ਦੇਣਾ ਚਾਹੁੰਦੇ ਹਾਂ ਵੀ ਅਸੀਂ ਓਨਾ ਟਾਈਮ ਇੱਥੋਂ ਨਹੀਂ ਉਤਰਾਂਗੇ ਜਿੰਨਾ ਟਾਈਮ ਸਾਨੂੰ ਸਾਡੀ ਪ੍ਰਵਾਨਗੀ ਨਹੀਂ ਦਿੱਤੀ ਜਾਊਗੀ।
ਹੂੰ
ਐਂਡ ਅਗਰ ਕੁਛ ਵੀ ਸਾਡੇ ਕਿਸੇ ਵੀ ਸਾਥੀ ਨੂੰ ਸਾਡੇ ਚੋਂ ਕੁਛ ਵੀ ਹੁੰਦਾ ਗਾ ਤਾਂ ਉਹਦੇ ਲਈ ਯੂਨੀਵਰਸਿਟੀ ਪ੍ਰਸ਼ਾਸਨ, ਪੰਜਾਬ ਸਰਕਾਰ ਤੇ VC sir ਖੁਦ ਜ਼ਿੰਮੇਵਾਰ ਹੋਣਗੇ।
ਪ੍ਰੋਫੈਸਰ ਸਾਹਿਬ, ਇੱਕ ਗੱਲ ਹੋਰ ਦੱਸੋ ਕਿ ਕੀ ਕਾਰਜਕਾਰੀ ਵਾਈਸ ਚਾਂਸਲਰ ਲਾਏ ਹੋਏ ਨੇ ਸਮੱਸਿਆ ਤਾਂ ਪੈਦਾ ਹੋ ਰਹੀ ਹੈ ਜਾਂ ਰੈਗੂਲਰ ਵਾਈਸ ਚਾਂਸਲਰ ਹੁੰਦੇ ਤਾਂ ਫਿਰ ਵੀ ਇਹੀ ਸਮੱਸਿਆ ਆਉਣੀ ਸੀ?
ਸਰ ਮੈਨੂੰ ਲੱਗਦਾ ਹੈ ਵੀ ਜਿਹੜਾ ਅਗਰ ਰੈਗੂਲਰ ਹੁੰਦੇ ਤਾਂ ਸ਼ਾਇਦ ਉਹਨਾਂ ਨੇ ਸਾਡੀ ਸੁਣਵਾਈ ਕਰਨੀ ਸੀ, ਪਰ ਜਿਹੜੇ VC sir ਨੇ ਉਹ ਇਹ ਗੱਲ ਆਪਦੀ ਜਿੱਦ ਤੇ ਲਈ ਬੈਠੇ ਨੇ ਵੀ ਨਹੀਂ, ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ, ਤੁਹਾਡੀ ਕੋਈ ਵੀ ਕੁਆਲੀਫਿਕੇਸ਼ਨ ਹੈ ਉਸ ਚੀਜ਼ ਨੂੰ ਮੈਂ ਨਹੀਂ ਸੁਣਨਾ ਤੇ ਮੈਂ ਤੁਹਾਡੀ ਇੰਟਰਵਿਊ ਹੀ ਲੈਣੀ ਹੈ, ਕਿਉਂਕਿ ਬਾਰ-ਬਾਰ ਉਹਨਾਂ ਦਾ ਇਹੀ ਜਵਾਬ ਆਉਂਦਾ ਗਾ, ਕੁਛ ਵੀ ਹੋ ਜੇ ਮੈਂ ਤੁਹਾਡੀ ਇੰਟਰਵਿਊ ਲੈਣੀ ਹੀ ਲੈਣੀ ਹੈ।
ਹੂੰ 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 ਜੀ। ਤਾਂ ਗੈਸਟ ਫੈਕਲਟੀ ਟੀਚਰਸ ਨੇ ਜਿੰਨੇ ਵੀ, ਉਹਨਾਂ ਦੀ ਇੱਕ ਤਾਂ ਚਲੋ ਇਹ ਸਮੱਸਿਆ ਆ ਗਈ ਜਿਹੜੀ ਕਿ ਇਸ ਵਾਈਸ ਚਾਂਸਲਰ ਦੇ ਫਰਮਾਨ ਤੋਂ ਬਾਅਦ ਆਈ ਹੈ, ਪਰ ਇਸ ਤੋਂ ਪਹਿਲਾਂ ਕਿਹੜੀਆਂ ਡਿਮਾਂਡ ਸੀ ਜਿਹੜੀਆਂ ਪੂਰੀਆਂ ਨਹੀਂ, ਫੁੱਲਫਿਲ ਨਹੀਂ ਹੋਈਆਂ?
ਹਾਂਜੀ ਹਾਂਜੀ
ਕਾਫੀ ਲੰਮੇ ਸਮੇਂ ਪਹਿਲਾਂ ਵੀ ਤੁਹਾਡੇ ਧਰਨੇ ਮੁਜ਼ਾਹਰੇ ਦੇਖੇ ਗਏ।
ਹਾਂਜੀ ਸਰ, ਉਦੋਂ ਸਾਡਾ 2 ਸਾਲ ਪਹਿਲਾਂ ਵੀ ਅਸੀਂ ਧਰਨਾ ਲਗਾਇਆ ਗਿਆ ਸੀ, ਉਹਦੇ 'ਚ ਸਾਡਾ 12 ਮਹੀਨੇ ਹੋਣ ਦੇ ਲਈ ਅਸੀਂ ਧਰਨਾ ਲਗਾਇਆ ਸੀਗਾ ਵੀ ਸਾਨੂੰ 4, ਕਿਉਂਕਿ 8 ਮਹੀਨਿਆਂ ਦੀ ਹੀ ਤਨਖਾਹ ਦਿੱਤੀ ਜਾਂਦੀ ਸੀ ਉਸ ਟਾਈਮ, ਸਾਡੇ 4 ਮਹੀਨੇ ਜਿਹੜਾ ਹੈਗਾ ਸਾਨੂੰ ਤਨਖਾਹ ਨਹੀਂ ਦਿੱਤੀ ਜਾਂਦੀ ਸੀ, ਬਟ ਸਾਡੇ ਤੋਂ ਕੰਮ ਲਿਆ ਜਾਂਦਾ ਸੀਗਾ।
ਜੀ ਹੂੰ ਜੀ
ਅਸੀਂ ਉਦੋਂ ਜਿਹੜਾ ਹੈਗਾ ਸਿੰਡੀਕੇਟ ਦੇ ਵਿੱਚ ਇਹ ਚੀਜ਼ ਸਾਡੀ ਪਾਸ ਹੋ ਗਈ ਸੀ ਵੀ ਅਸੀਂ ਤੁਹਾਨੂੰ 12 ਮਹੀਨੇ ਕਰਦੇ ਹਾਂ ਤੇ ਤੁਹਾਨੂੰ 12 ਮਹੀਨਿਆਂ ਦੀ ਹੀ ਤਨਖਾਹ ਦਿੱਤੀ ਜਾਊਗੀ।
ਜੀ
ਪਰ ਹੁਣ ਅਸੀਂ ਜਦੋਂ ਕਿ ਅਸੀਂ ਇਹ ਚੀਜ਼ ਵੀ ਇਹਨਾਂ ਦੇ ਸਾਹਮਣੇ ਕਹੀ ਵੀ ਸਿੰਡੀਕੇਟ ਦੇ ਵਿੱਚ ਪਾਸ ਹੋਇਆ ਵਿਆ, ਤੁਸੀਂ ਉਸ ਚੀਜ਼ ਨੂੰ ਕਿਵੇਂ ਇਨਕਾਰ ਕਰ ਸਕਦੇ ਹੋ, ਪਰ ਇਹਨਾਂ ਨੇ ਕਿਹਾ ਵੀ ਨਹੀਂ,
ਹੂੰ ਜੀ।
ਅਸੀਂ ਉਸ ਚੀਜ਼ ਨੂੰ ਨਹੀਂ ਮੰਨਣਾ ਤੇ ਅਸੀਂ ਜਿਹੜਾ ਹੈਗਾ ਤੁਹਾਡੀ ਦੁਬਾਰਾ ਤੋਂ ਹੀ ਇੰਟਰਵਿਊ ਲੈਣੀ ਆ, ਅਸੀਂ ਤੁਹਾਨੂੰ ਪ੍ਰਵਾਨਗੀ ਨਹੀਂ ਦੇਵਾਂਗੇ।
ਮਤਲਬ ਜਿੰਨਾ ਮਰਜ਼ੀ ਦਬਾਅ ਪੈ ਗਿਆ ਪ੍ਰਸ਼ਾਸਨ ਦਾ, ਸਰਕਾਰ ਦਾ, ਤੁਸੀਂ ਇਸ ਸ਼ਰਤ ਲਈ ਤਿਆਰ ਨਹੀਂ ਹੋ ਵੀ ਨਹੀਂ ਦਿਓਗੇ ਇੰਟਰਵਿਊ?
ਹਾਂਜੀ, ਅਸੀਂ ਸਰ ਇੰਟਰਵਿਊ ਨਹੀਂ ਦੇਵਾਂਗੇ ਕਿਉਂਕਿ ਸਾਡੇ ਕੋਲ ਕੁਆਲੀਫਿਕੇਸ਼ਨ ਹੈ, ਅਸੀਂ ਪ੍ਰੋਪਰ ਇੰਟਰਵਿਊ ਦੇ ਥਰੂ ਹੀ ਆਏ ਹੋਏ ਬੰਦੇ ਹਾਂ, ਤਾਂ ਇੰਟਰਵਿਊ ਲੈਣ ਦਾ ਕੀ ਤੁਕ ਬਣਦਾ ਹੈਗਾ?
ਜੀ, ਤਾਂ ਤੁਸੀਂ
ਕਿਸ ਚੀਜ਼ ਨੂੰ ਇਹ ਦੇਖਣਾ ਚਾਹੁੰਦੇ ਨੇ ਵੀ ਇਹਨਾਂ ਦੀ ਇੰਟਰਵਿਊ ਲੈ ਕੇ ਅਸੀਂ ਕੀ ਚੈੱਕ ਕਰਨਾ ਚਾਹੁੰਦੇ ਹਾਂ, ਸਾਨੂੰ ਉਹ ਦੱਸਿਆ ਜਾਵੇ।
ਜੀ, ਤੁਸੀਂ ਗੱਲਬਾਤ ਸਾਂਝੀ ਕੀਤੀ ਹੈ ਜੀ।
ਤੇ ਸਰ ਅਸੀਂ ਮਜਬੂਰ ਹੋ ਕੇ ਹੀ ਇੱਥੇ ਤੱਕ ਜਿਹੜਾ ਹੈਗਾ ਇਹ ਸਟੈਪ ਲਿਆ ਗਾ, ਨਹੀਂ ਤਾਂ ਸਾਡੇ ਵੀ ਘਰ ਬਾਰ ਨੇ, ਸਾਡਾ ਵੀ ਜੀ ਕਰਦਾ ਵੀ ਅਸੀਂ ਜਾ ਕੇ ਆਪਦੇ ਘਰੇ ਰਹੀਏ, ਪਰ ਇਹਨਾਂ ਨੇ ਸਾਨੂੰ ਮਜਬੂਰ ਕਰਤਾ, ਸਾਨੂੰ ਜਿਹੜਾ ਹੈਗਾ ਯੂਨੀਵਰਸਿਟੀ ਅਥਾਰਟੀ ਨੇ ਮਜਬੂਰ ਕੀਤਾ ਇਹ ਸਟੈਪ ਲੈਣ ਦੇ ਲਈ, ਤੇ ਉਹੀ ਸਭ ਚੀਜ਼ਾਂ ਲਈ ਜ਼ਿੰਮੇਵਾਰ ਹੋਣਗੇ।
ਜੀ ਜੀ। ਜੀ, ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ ਜੀ, ਸ਼ੁਕਰੀਆ ਜੀ।